ਕਿ shiromaniakalidal ਦਾ ਦਫ਼ਤਰ ਖੋਲ੍ਹਾਂਗੇ, shiromaniakalidal ਦਾ ਚੋਣ ਨਿਸ਼ਾਨ ਖੋਲ੍ਹਾਂਗੇ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਾਂਗੇ। ਹਰਪ੍ਰੀਤ ਸਿੰਘ, ਬੜੀ ਦੁਨੀਆ ਆਈ ਕਬਜ਼ੇ ਕਰਨ ਵਾਸਤੇ, ਸਾਰੀਆਂ ਸ਼ਕਤੀਆਂ ਨੂੰ ਮੂੰਹ ਦਿਖਾ ਕੇ ਜਾਣੀ ਪਈ ਆ। ਤੁਸੀਂ ਲੜਾਈ ਤਾਂ ਲੜਨੀ ਆ ਸੈਂਟਰ ਨਾਲ, ਲੜਾਈ ਤਾਂ ਲੜਨੀ ਪੰਜਾਬ ਗੌਰਮੈਂਟ ਨਾਲ ਜਿਹੜੇ ਧੱਕੇ ਹੋ ਰਹੇ ਨੇ, ਪੰਜਾਬੀਆਂ ਨੂੰ ਬਚਾਉਣਾ ਕਿਵੇਂ ਇਹਨਾਂ ਤੋਂ। ਤੇ ਤੁਸੀਂ ਲੜਾਈ shiromaniakalidal ਨਾਲ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਲੜਾਈ ਲੜਨਾ ਚਾਹੁੰਦੇ ਜੇ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗੁੜ੍ਹਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮਿਲੀ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 18 ਸਾਲ ਜੇਲ੍ਹਾਂ ਕੱਟੀਆਂ ਪੰਜਾਬ ਦੇ ਮਸਲਿਆਂ ਲਈ। ਜੋ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਸਰਕਾਰਾਂ ਆਈਆਂ ਧੱਕਾ ਕਰਨ ਵਾਸਤੇ, ਉਹਨਾਂ ਕਿਸੇ ਸਰਕਾਰ ਦੀ ਚੱਲਣ ਨਹੀਂ ਦਿੱਤੀ। ਸਾਨੂੰ ਪਤਾ ਤੁਸੀਂ 2 ਦਿਨ ਪਹਿਲਾਂ ਹੀ ਦਿੱਲੀ ਜਾ ਕੇ ਆਏ ਜੇ, ਪਤਾ ਨਹੀਂ ਕਿਸੇ ਨਾਲ ਮੀਟਿੰਗ ਕਰਕੇ ਆਏ ਹੋਗੇ ਕਿ ਇੱਕ ਕੱਲ੍ਹ ਪਰਸੋਂ ਨਵਾਂ ਅਕਾਲੀ ਦਲ ਆਇਆ। ਜਿਹੜੇ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ, ਚਾਹੀਦਾ ਤਾਂ ਇਹ ਸੀ ਕਿ ਉਹ ਕਿਤੇ ਨਾ ਕਿਤੇ ਟ੍ਰੇਨਿੰਗ ਲੈ ਆਉਂਦੇ, ਕਿਸੇ ਰਾਜਨੀਤਿਕ ਪਾਰਟੀ 'ਚ ਬਹਿ ਕੇ ਕੋਈ ਰਾਏ ਕਰਦੇ, ਕੋਈ ਉਹਨਾਂ ਤੋਂ ਜਾਣਕਾਰੀ ਲੈਂਦੇ ਵੀ ਰਾਜਨੀਤੀ ਚਲਾਉਣੀ ਕਿਵੇਂ ਆ। ਉਹਨਾਂ ਨੇ ਸਾਰਾ ਭਾਸ਼ਣ ਤੁਸੀਂ ਵੀ ਸੁਣਿਆ ਹੋਣਾ। ਉਹਨਾਂ ਨਾ ਤਾਂ ਸੈਂਟਰ ਗੌਰਮੈਂਟ ਨੂੰ ਕਿਹਾ ਕਿ ਤੁਹਾਡੇ ਨਾਲ ਸਾਡੇ ਜਿਹੜੇ ਮਸਲੇ ਲਟਕਦੇ ਨੇ, ਚੰਡੀਗੜ੍ਹ ਤੋਂ ਲੈ ਕੇ ਪੰਜਾਬੀ ਬੋਲਦੇ ਲੈ ਕੇ ਪਾਣੀਆਂ ਦੇ ਮਸਲੇ ਨੇ, ਨਾ ਤਾਂ ਉਹਦੀ ਗੱਲ ਕੀਤੀ ਆ ਤੇ ਨਾ ਜੋ ਪੰਜਾਬ ਦੇ ਵਿੱਚ ਲੁੱਟ ਖਸੁੱਟ ਹੋ ਰਹੀ ਆ ਉਹ ਪੰਜਾਬ ਸਰਕਾਰ ਦੀ ਕੋਈ ਗੱਲ ਕੀਤੀ, ਨਾ ਸੈਂਟਰ ਗੌਰਮੈਂਟ ਦੀ ਗੱਲ ਕੀਤੀ। ਕੇਵਲ ਤੇ ਕੇਵਲ ਸਿਵਾਏ ਧਮਕੀਆਂ ਤੋਂ ਕਿ shiromaniakalidal ਦਾ ਦਫ਼ਤਰ ਖੋਲ੍ਹਾਂਗੇ, shiromaniakalidal ਦਾ ਚੋਣ ਨਿਸ਼ਾਨ ਖੋਲ੍ਹਾਂਗੇ, shiromaniakalidal ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਾਂਗੇ। ਹਰਪ੍ਰੀਤ ਸਿੰਘ, ਬੜੀ ਦੁਨੀਆ ਆਈ ਕਬਜ਼ੇ ਕਰਨ ਵਾਸਤੇ, ਬੜੀਆਂ ਸ਼ਕਤੀਆਂ ਆਈਆਂ, ਸਾਰੀਆਂ ਸ਼ਕਤੀਆਂ ਨੂੰ ਮੂੰਹ ਦਿਖਾ ਕੇ ਜਾਣੀ ਪਈ ਆ। ਤੈਨੂੰ ਬਾਹਲਾ ਭੁਲੇਖਾ ਹੋਊਗਾ, ਇਹ ਉਹ ਨਹੀਂਗਾ ਵੀ ਜਿਹੜਾ ਆਪਾਂ ਤਖਤ ਸਾਹਿਬ ਤੇ ਖੜ੍ਹ ਕੇ ਸ੍ਰੀ ਸੀਟ ਤੇ ਖੜ੍ਹ ਕੇ ਹੁਕਮ ਸੁਣਾਉਣਾ। ਇੱਥੇ ਤਾਂ ਬੂਟ ਪਾਲਸ਼ ਤੋਂ ਲੈ ਕੇ ਸਿਰ ਦੀ ਮਾਲਸ਼ ਤੱਕ ਕੰਮ ਕਰਨਾ ਪੈਣਾ। ਪਹਿਲਾਂ ਕੰਮ ਕਰਕੇ ਵਿਖਾਓ। ਤੁਸੀਂ ਲੜਾਈ ਤਾਂ ਲੜਨੀ ਆ ਸੈਂਟਰ ਨਾਲ, ਲੜਾਈ ਤਾਂ ਲੜਨੀ ਪੰਜਾਬ ਗੌਰਮੈਂਟ ਨਾਲ ਜਿਹੜੇ ਧੱਕੇ ਹੋ ਰਹੇ ਨੇ, ਪੰਜਾਬੀਆਂ ਨੂੰ ਬਚਾਉਣਾ ਕਿਵੇਂ ਇਹਨਾਂ ਤੋਂ। ਤੇ ਤੁਸੀਂ ਲੜਾਈ shiromaniakalidal ਨਾਲ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਲੜਾਈ ਲੜਨਾ ਚਾਹੁੰਦੇ ਜੇ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗੁੜ੍ਹਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮਿਲੀ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 18 ਸਾਲ ਜੇਲ੍ਹਾਂ ਕੱਟੀਆਂ ਪੰਜਾਬ ਦੇ ਮਸਲਿਆਂ ਲਈ।
ਜੋ Punjab ਦੇ ਵਿੱਚ ਵੱਡੀਆਂ ਵੱਡੀਆਂ ਸਰਕਾਰਾਂ ਆਈਆਂ ਧੱਕਾ ਕਰਨ ਵਾਸਤੇ, ਉਹਨਾਂ ਕਿਸੇ ਸਰਕਾਰ ਦੀ ਚੱਲਣ ਨਹੀਂ ਦਿੱਤੀ ਤੇ ਉਹਨਾਂ ਦੀ ਗੁੜ੍ਹਤੀ ਤੇ ਲੈ ਕੇ ਹੀ ਸਰਦਾਰ sukhbirsinghbadal ਚੱਲੇ ਹੋਏ ਆ। ਤੇ ਭੁਲੇਖਾ ਕੱਢ ਦਿਓ ਵੀ ਕਬਜ਼ਾ ਕਰ ਲਾਂਗੇ ਅਸੀਂ। ਇਹ ਧਮਕੀਆਂ ਕਿਤੇ ਹੋਰ ਨੂੰ ਦਿਆ ਜੇ ਜਾ ਕੇ, ਅਕਾਲੀ ਦਲ ਨੂੰ ਨਾ ਦਿਓ। ਸਾਨੂੰ ਪਤਾ ਤੁਸੀਂ 2 ਦਿਨ ਪਹਿਲਾਂ ਹੀ ਦਿੱਲੀ ਜਾ ਕੇ ਆਏ ਜੇ, ਪਤਾ ਨਹੀਂ ਕਿਸੇ ਨਾਲ ਮੀਟਿੰਗ ਕਰਕੇ ਆਏ ਹੋਗੇ, ਕਿਤੋਂ ਡਾਇਰੈਕਸ਼ਨਾਂ ਲੈ ਕੇ ਆਏ ਹੋਗੇ, ਕਿਤੇ ਕੋਈ ਆਰਡਰ ਮਿਲੇ ਹੋਣੇ ਆ ਵੀ ਤੁਸੀਂ ਜਾ ਕੇ ਪ੍ਰਧਾਨ ਬਣ ਜਾਓ। ਪਰ ਇੱਥੇ ਆਣ ਕੇ ਤੁਸੀਂ ਪ੍ਰਧਾਨਗੀ ਕਾਹਦੀ ਐ? ਤਾਂ ਕੋਈ ਪਿੰਡ ਦਾ ਯਾਰ ਕੋਈ ਚੌਂਕੀਦਾਰ ਨਹੀਂ ਦਬਕੇ ਮਾਰਦਾ ਵੀ ਮੈਂ ਚੌਂਕੀਦਾਰ ਬਣ ਗਿਆ, ਤੇ ਤੁਸੀਂ ਆਣ ਕੇ ਦਬਕੇ ਮਾਰਨ ਲੱਗ ਗਏ ਜੇ, ਤੁਸੀਂ ਲਲਕਾਰਨ ਲੱਗ ਗਏ ਜੇ। ਜਿਨ੍ਹਾਂ ਦੇ ਸਿਰ ਤੇ ਤੁਰੇ ਫਿਰਦੇ ਜੇ, ਇਹਨਾਂ ਨੇ ਤੁਹਾਡੇ ਨਾਲ ਨਹੀਂ ਰਹਿਣਾ। ਇਹ ਜਿੱਥੋਂ ਇਹਨਾਂ ਨੇ ਮਲਾਈ ਖਾਧੀ ਆ shiromaniakalidal ਤੋਂ, ਜਿੱਥੋਂ ਵਜ਼ੀਰੀਆਂ ਹੰਢਾਈਆਂ ਨੇ, ਜਿੱਥੋਂ ਇਹਨਾਂ ਨੇ ਸਭ ਕੁਝ ਪ੍ਰਾਪਤੀਆਂ ਕੀਤੀਆਂ ਨੇ, ਇਹ ਉਹਨਾਂ ਨਾਲ ਨਹੀਂ ਰਹੇ, ਤੁਹਾਡੇ ਨਾਲ ਕਿੱਥੋਂ ਰਹਿਣਗੇ? ਤੁਹਾਡੀ ਕਿਵੇਂ ਬਾਂਹ ਫੜਨਗੇ? ਓਨੀ ਕੁ ਗੱਲ ਕਰੋ ਜਿੰਨਾ ਕੁ ਤੁਹਾਡਾ ਵਜਨ ਆ, ਜਿੰਨਾ ਕੁ ਤੁਸੀਂ ਕਰ ਸਕਦੇ ਜੇ। ਤੋ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਪੰਜਾਬੀਆਂ ਨੂੰ ਤੇ ਖਾਸ ਕਰਕੇ ਅਕਾਲੀ ਦਲ ਦੇ ਸਾਰੇ ਜੁਝਾਰੂ ਵਰਕਰਾਂ ਨੂੰ ਕਿ ਤੁਸੀਂ ਤਗੜੇ ਹੋ। ਅਕਾਲੀ ਦਲ ਅਗਲੇ ਪ੍ਰੋਗਰਾਮ ਵੀ ਦੇ ਰਿਹਾ, ਜਲਦੀ ਜਲਦੀ ਹੀ ਪ੍ਰਧਾਨ ਸਾਹਿਬ ਅਗਲੇ ਪ੍ਰੋਗਰਾਮਾਂ ਦਾ ਵੀ ਐਲਾਨ ਕਰਨਗੇ, ਉਹਦੇ ਲਈ ਤਤਪਰ ਰਹਿਣਾ ਚਾਹੀਦਾ ਸਾਨੂੰ।